ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਗੁਰਦਾਸਪੁਰ ਆਰਟੀਓ ਸਾਹਿਬ ਇਹਨਾਂ ਦੇ ਹੁਕਮ ਨਾਲ ਸੇਫ ਸਕੂਲ ਵਨ ਪਾਲਸੀ ਦੇ ਤਹਿਤ ਜਿਹੜੇ ਆਪਾਂ ਆ ਦੇਹ ਦਾ ਰੋਡ ਤੇ ਅੱਜ ਤਿੰਨ ਸਕੂਲ ਚੈੱਕ ਕੀਤੇ ਨੇ ਜੀ ਇਹਨਾਂ ਦੇ ਵਿੱਚ ਜੋ-ਜੋ ਕਮੀਆਂ ਪਾਈਆਂ ਗਈਆਂ ਉਹਨਾਂ ਤੇ ਕਾਰਵਾਈ ਹੋ ਰਹੀ ਹੈ ਸਲਾਮਤ ਤਕਰੀਬਨ 12-14 ਕੱਟ ਦਿੱਤੇ ਨੇ ਹਾਲੂ ਚੱਲਣ ਦੇ ਆ ਜੀ ਕੰਮ ਤੇ ਮਤਲਬ ਇਹਦਾ ਟੈਕਸ ਨਹੀਂ ਤਰਿਆ ਇਹਦੀ ਇੰਸ਼ੋਰੈਂਸ ਹੈ ਨਹੀਂ ਇਹਦੀ ਪ੍ਰੋਫਿਸ਼ਨ ਨਹੀਂ ਕਿ ਡਰਾਈਵਰ ਨੇ ਵਰਦੀ ਨਹੀਂ ਪਾਈ ਤੇ ਬੜੀਆਂ ਕਮੀਆਂ ਨੇ ਜੀ ਇਹਨੂੰ ਬਾਰ ਬਾਰ ਇਹ ਅਪੀਲ ਕੀਤੀ ਜਾਂਦੀ ਹੈ ਵੀ ਇਹ ਜਿਹੜੀਆਂ ਕਮੀਆਂ ਨਾ ਰੱਖੋ ਜਿਹੜੇ ਬੱਚਿਆਂ ਦੀ ਕੀਮਤੀ ਜਾਨਾਂ ਨਾ ਖਿਲਵਾੜਨਾ ਹੋਏ ਇਹ ਸੇਫ ਸਹੀ ਤਰੀਕੇ ਨਾਲ ਆਪਣੇ ਬੱਚੇ ਆਪਣੇ ਮਾਪਿਆਂ ਦੇ ਕੋਲ ਪਹੁੰਚਣ ਜੀ ਮੇਰਾ ਨਾਮ ਸਨੀਲ ਅਸ਼ੀਸ਼ ਚਾਈਲਡ ਪ੍ਰੋਟੈਕਸ਼ਨ ਅਫਸਰ ਹਾਂ ਸਰ ਸੇਫ ਸਕੂਲ ਵਾਹਨ ਪਾਲਿਸੀ ਦੇ ਅੰਡਰ ਆਪਾ ਬਟਾਲੇ ਤੋਂ ਦੇਰੇ ਰੋਡ ਤੇ ਜਿੰਨੇ ਵੀ ਸਕੂਲ ਨੇ ਉਹ ਚੱਤ ਦਿੱਤੇ ਗਿਆ ਸਰ ਕਿਉਂਕਿ ਅੱਗੇ ਤੋਂ ਦਰਸੀ ਜਨ ਆ ਰਿਹਾ ਮੈਂ ਥਰੂ ਡੀਓ ਸਰ ਦੇ ਆਪਾਂ ਲੈਟਰ ਵੀ ਭੇਜੀ ਐ ਕਿ ਧੁੰਦ ਕਰਕੇ ਸਾਰੇ ਸਕੂਲ ਆਪਣੇ ਸਕੂਲ ਦੀ ਜਿੰਨੀ ਵੀ ਟ੍ਰਾਂਸਪੋਰਟ ਆ ਉਹਨਾਂ ਦੀ ਲਾਈਟਾਂ ਤਾਂ ਠੀਕ ਕਰਨ ਕਿਉਂਕਿ ਧੁੰਦ ASCII ਤਰ੍ਹਾਂ ਰੈਫਲੈਕਟਰ ਲਵਾਉਣ ਦੀ ਉਹਨਾਂ ਤੇ ਤੇ ਇਸੇ ਲਈ ਰੂਟੀਨ ਚੈਕਿੰਗ ਕਰਦੇ ਕਰਦੇ ਆਪਾਂ ਅੱਜ ਬਟਾਲਾ ਤੋਂ ਡੇਰਾ ਤੱਕ ਆਏ ਆ ਉਹ ਚ ਜਿੰਨੇ ਵੀ ਸਕੂਲ ਸੀ ਸਾਰੇ ਸਕੂਲਾਂ ਚ ਚੈੱਕ ਕੀਤਾ ਗਿਆ ਤੇ ਜੋ ਕਮੀਆਂ ਪਾਈਆਂ ਗਿਆ ਉਹਨਾਂ ਦੇ ਚਲਾਨ ਕੀਤੇ ਗਏ ਇਸ ਤਰ੍ਹਾਂ ਕਿ ਜਿਹੜੇ ਜਿਹੜੇ ਸਕੂਲ ਚ ਪ੍ਰਾਈਵੇਟ ਸਰਸ ਪਹਿਲੀ ਗੱਲ ਤੇ ਆ ਕਿ ਸਕੂਲ ਵਾਲਿਆਂ ਦੀ ਮੈਕਸੀਮਮ ਆਪਣੀਆਂ ਬੱਸਾਂ ਨੇ ਉਹਨਾਂ ਨੇ ਕਈ ਇਸ ਤਰ੍ਹਾਂ ਦੇ ਸਕੂਲ ਨੇ ਜਿਨ੍ਹਾਂ ਨੇ ਬੱਸਾਂ ਹਾਇਰਡ ਕੀਤੀਆਂ ਹੋਈਆਂ ਨੇ ਸਰ ਤੇ ਜਿਹੜੀਆਂ ਕਮੀਆਂ ਨੇ ਸਰ ਉਹਨਾਂ ਕਮੀਆਂ ਨੂੰ ਦੇਖਦੇ ਹੋਏ ਉਹਨਾਂ ਦੇ ਚਲਾਨ ਕੀਤੇ ਗਏ ਸਰ ਜਿਸ ਤਰ੍ਹਾਂ ਕਈਆਂ ਦੇ ਸਪੀਡ ਗਵਰਨਰ ਹੋ ਗਿਆ ਸਰ ਅ ਫਾਸਟ ਲਿਟ ਹੋ ਗਈ ਅ ਕੈਮਰਸ ਹੋ ਗਏ ਲੈਡੀ ਟੈਂਡਰ ਹੋ ਗਈ ਸਰ ਇਹਨਾਂ ਚੀਜ਼ਾਂ ਨੂੰ ਦੇਖਦੇ ਉਹਨਾਂ ਦੇ ਚਲਾਨ ਕੀਤੇ ਗਏ ਸਰ ਸੁਰੱਖਿਆ ਦੇਖੋ ਸਰ ਇਹ ਜਿਹੜੀ ਚੈਕਿੰਗਾਂ ਕੰਟੀਨਿਊ ਲਗਾਤਾਰ ਚੱਲ ਰਹੀ ਹੈ ਅ ਜੇਕਰ ਆਪਾਂ ਇਹ ਚੈਕਿੰਗ ਕਰਦੇ ਪਏ ਆ ਸਰ ਬਹੁਤ ਜ਼ਿਆਦਾ ਇੰਪਰੂਵਮੈਂਟ ਹੋਈ ਆ ਹੁਣ ਆਪਾਂ ਇੱਕ ਸਕੂਲ ਚ ਖੜੇ ਆ ਇਹਦਾ ਨਾਮ ਆ ਜੀਐਸ ਇੰਟਰਨੈਸ਼ਨਲ ਸਕੂਲ ਸਰ ਇਹਨਾਂ ਦੀ ਆ 95% ਬੱਸਾਂ ਬਿਲਕੁਲ ਓਕੇ ਨੇ ਸਾਰੇ ਟੈਕਸ ਓਕੇ ਆ ਸਰ ਨਿੱਤੇ ਇਨੀ ਦੂਰ ਏਰੀਆ ਚ ਤੁਸੀਂ ਸੋਚੋ ਕਿ ਇਹੋ ਜਿਹੀਆਂ ਬੱਸਾਂ ਹੋਣੀਆਂ ਬੜਾ ਔਖਾ ਕੰਮ ਆ ਮਿਹਨਤ ਕੀਤੀ ਆ ਤੇ ਕਰਦੇ ਪਏ ਆ ਸਰ ਉਹ ਰਿਜ਼ਲਟ ਸਾਹਮਣੇ ਆ